ਚਲੋ।
ਹਾਂਜੀ ਸ਼ਰਮਾ ਜੀ, ਸਵੱਛ ਭਾਰਤ ਮਿਸ਼ਨ ਚੱਲ ਰਿਹਾ, ਦੱਸੋ।
ਮੈਂ ਵਿਨੋਦ ਸ਼ਰਮਾ, ਜਨ ਸੰਮਤੀ ਤੋਂ। ਮੇਰੇ ਨਾਲ ਚਮਨ ਲਾਲ ਗਰਗ ਜੀ, ਸਾਡੇ ਜਸਵੰਤ ਕੋਹਲੀ ਜੀ ਤੇ ਭਾਮਰਾ ਸਾਹਿਬ ਐਡਵੋਕੇਟ, ਪਲੱਸ ਜੱਗੀ ਜੀ, ਪਲੱਸ ਡੀਕੈਥਲੋਨ ਦੀ ਟੀਮ, ਮੁਕਲ ਜੀ, ਪਰਮਜੀਤ ਜੀ, ਨਿਤਿਕਾ ਜੀ ਤੇ ਅਮਨ ਜੀ, ਪ੍ਰਭਜੋਤ ਤੇ ਪਰਮਜੀਤ ਜੀ, ਤੇ ਸਾਰੇ ਅੱਜ ਸਵੇਰੇ ਇੱਥੇ ਬਾਰਾਂਦਰੀ ਸਫਾਈ ਵਾਸਤੇ ਇਕੱਠੇ ਹੋਏ ਸੀ।
ਅਮਨ ਜੀ,
ਅਸੀਂ ਡੀਕੈਥਲੋਨ ਦੇ ਜਿੰਨੇ ਵੀ ਕਰਮਚਾਰੀ ਆ, ਉਹਨਾਂ ਦਾ thanks ਕਰਦਾ। ਇੱਕ ਇਹਨਾਂ ਨੇ ਅੱਜ ਕਾਫੀ ਇੱਥੇ ਤੁਸੀਂ ਦੇਖਿਆ ਹੋਣਾ ਵੀ ਕਾਫੀ ਪਲਾਸਟਿਕ ਇਕੱਠਾ ਕੀਤਾ ਤੇ ਸਾਨੂੰ ਉਮੀਦ ਹੈ, ਲੋਕਾਂ ਨੂੰ ਰਿਕੁਐਸਟ ਕਰਾਂ, ਤੁਸੀਂ ਸਾਡੇ ਨਾਲ ਜੁੜੋ। ਸਾਡੇ ਜਨਹਿਤ ਦੇ ਆਲਰੇਡੀ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਚਾਹੇ ਐਜੂਕੇਸ਼ਨ ਦਾ ਹੈ, ਚਾਹੇ ਪਲਾਂਟੇਸ਼ਨ ਦਾ ਹੈ, ਚਾਹੇ ਮੈਡੀਕਲ ਦਾ ਤੇ ਚਾਹੇ ਸਫਾਈ ਦਾ, ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਵੀ ਸਫਾਈ ਕਰੀਏ, ਬਾਰਾਂਦਰੀ ਨੂੰ ਸਾਫ਼ ਰੱਖੀਏ, ਆਪਣਾ ਆਲਾ ਦੁਆਲਾ ਸਾਫ਼ ਰੱਖੀਏ। ਤੇ ਜਿਹੜਾ ਵੀ ਅਮਾਊਂਟ ਸਾਡੇ ਤੁਸੀਂ ਮੈਂਬਰ ਬਣੋਗੇ ਜਾਂ ਅਮਾਊਂਟ ਡੋਨੇਟ ਕਰੋਗੇ, ਅਸੀਂ ਬੜੀ ਅੱਛੀ ਤਰ੍ਹਾਂ ਕੱਲ੍ਹ ਵੀ ਫੰਕਸ਼ਨ ਕੀਤਾ, ਜਿਨ੍ਹਾਂ ਨੂੰ ਅਸੀਂ ਦੋ ਬੱਚਿਆਂ ਨੂੰ ਮੈਡੀਸਨ ਦਾ ਦਿੱਤਾ, ਕੁਛ ਨੂੰ ਰਾਸ਼ਨ ਦਿੱਤਾ, ਕਿਸੇ ਨੂੰ ਪਿਛਲੇ ਹਫ਼ਤੇ ਫੀਸ ਦਿੱਤੀ ਹੈ। ਸਾਡੇ ਨਾਲ ਜੁੜੋ। ਔਰ ਸਫਾਈ ਵਾਸਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਵੀ ਸਾਰੇ ਲੋਕ ਇਕੱਠੇ ਰਲ ਕੇ ਆਪਾਂ ਸਾਰਾ ਪਟਿਆਲਾ ਵੀ, ਆਪਣਾ ਮੁਹੱਲਾ ਵੀ, ਆਪਣਾ ਘਰ ਬਾਹਰ ਵੀ ਤੇ ਬਾਰਾਂਦਰੀ ਆਪਾਂ ਸੈਰ ਕਰਦੇ ਹਾਂ ਸਾਰੇ, ਇੱਥੋਂ ਇਹਨੂੰ ਪਲਾਸਟਿਕ ਫਰੀ ਕਰੀਏ, ਸਾਫ਼ ਸਫਾਈ ਕਰੀਏ।